ਕਸ਼ਮੀਰ ਦੇ ਪਹਿਲਗਾਮ ਦੇ ਵਿੱਚ ਅੱਤਵਾਦੀਆਂ ਵੱਲੋਂ ਹੋਏ ਵੱਡੇ ਕਤਲੇਆਮ ਦੇ ਵਿਰੋਧ ਦੇ ਵਿੱਚ ਭਾਰਤ ਦੇਸ਼ ਦੇ ਵਿੱਚ ਜਗ੍ਹਾ ਜਗ੍ਹਾ ਉੱਤੇ pakistan ਅਤੇ ਅੱਤਵਾਦ ਦੇ ਖਿਲਾਫ ਰੋਸ ਪ੍ਰਦਰਸ਼ਨ ਕੀਤੇ ਜਾ ਰਹੇ ਨੇ। ਇਸ ਨੂੰ ਲੈ ਕੇ ਸਮਰਾਲਾ ਵਿਖੇ ਹਿੰਦੂ ਮੁਸਲਿਮ ਭਾਈਚਾਰੇ ਨੂੰ ਬਰਕਰਾਰ ਰੱਖਣ ਦੇ ਲਈ ਹਿੰਦੂ ਨੇਤਾ ਰਮਨ ਵਡੇਰਾ ਵੱਲੋਂ ਸਮਰਾਲਾ ਦੇ ਮੇਨ ਚੌਂਕ ਵਿੱਚ ਸਥਿਤ ਜਾਮਾ ਮਸਜਿਦ ਵਿੱਚ ਮੁਸਲਿਮ ਭਾਈਚਾਰੇ ਨੂੰ ਨਾਲ ਲੈ ਕੇ ਤਿਰੰਗਾ ਝੰਡਾ ਲਹਿਰਾਇਆ ਗਿਆ ਅਤੇ ਉਸ ਤੋਂ ਬਾਅਦ ਭਾਰਤ ਮਾਤਾ ਕੀ ਜੈ ਦੇ ਨਾਅਰੇ ਲਗਾਏ ਗਏ। ਇਸ ਮੌਕੇ ਪ੍ਰਧਾਨ ਰਮਨ ਵਡੇਰਾ ਨੇ ਕਿਹਾ ਕਿ pakistan ਵਿੱਚ ਰਹਿੰਦੇ ਸ਼ਰਾਰਤੀ ਅਨਸਰ ਭਾਰਤ ਵਿੱਚ ਹਿੰਦੂ ਮੁਸਲਿਮ ਭਾਈਚਾਰੇ ਨੂੰ ਤੋੜਨਾ ਚਾਹੁੰਦੇ ਨੇ, ਪਰ ਅਜਿਹਾ ਨਹੀਂ ਹੋ ਸਕਦਾ। ਅੱਜ ਅਸੀਂ ਮੁਸਲਿਮ ਭਾਈਚਾਰੇ ਨੂੰ ਨਾਲ ਲੈ ਕੇ ਇੱਥੇ ਮਸਜਿਦ ਦੇ ਵਿੱਚ ਤਿਰੰਗਾ ਲਹਿਰਾਇਆ ਹੈ ਅਤੇ ਸੰਦੇਸ਼ ਦਿੱਤਾ ਹੈ ਕਿ ਭਾਰਤ ਦੇਸ਼ ਦੇ ਵਿੱਚ ਹਿੰਦੂ ਮੁਸਲਿਮ ਭਾਈਚਾਰਾ ਕਦੇ ਟੁੱਟ ਨਹੀਂ ਸਕਦਾ। ਉੱਥੇ ਹੀ ਮਸਜਿਦ ਦੇ ਇਮਾਮ ਸਾਹਿਬ ਵੱਲੋਂ ਵੀ ਜੰਮੂ ਵਿੱਚ ਹੋਏ ਅੱਤਵਾਦੀ ਹਮਲੇ ਦੀ ਮੁਖਾਲਫਤ ਕੀਤੀ ਗਈ। ਉਹਨਾਂ ਕਿਹਾ ਕਿ ਅਜਿਹੀਆਂ ਘਿਨਾਉਣੀਆਂ ਹਰਕਤਾਂ ਕੋਈ ਵੀ ਭਾਰਤੀ ਬਰਦਾਸ਼ਤ ਨਹੀਂ ਕਰੇਗਾ। ਉਹਨਾਂ ਕਿਹਾ ਕਿ ਅਜਿਹੀਆਂ ਹਰਕਤਾਂ ਦੇ ਨਾਲ ਦੇਸ਼ ਵਿੱਚ ਰਹਿਣ ਵਾਲੇ ਹਿੰਦੂ ਮੁਸਲਿਮ ਵੀਰਾਂ ਦੀ ਭਾਈਚਾਰਕ ਸਾਂਝ ਟੁੱਟ ਨਹੀਂ ਸਕਦੀ। ਇਹ ਦੁਸ਼ਮਣਾਂ ਦੀਆਂ ਨਾਕਾਮ ਕੋਸ਼ਿਸ਼ਾਂ ਹਨ ਜੋ ਕਦੇ ਵੀ ਅਸੀਂ ਸਫਲ ਨਹੀਂ ਹੋਣ ਦੇਵਾਂਗੇ। ਉਹਨਾਂ ਇਹ ਵੀ ਕਿਹਾ ਕਿ ਜਦ ਤੱਕ ਸਾਡੇ ਅੰਦਰ ਸਾਹ ਮੌਜੂਦ ਨੇ, ਅਸੀਂ ਦੇਸ਼ ਦਾ ਤਿਰੰਗਾ ਇਸੇ ਤਰ੍ਹਾਂ ਨਾਲ ਲਹਿਰਾਉਂਦੇ ਰਹਾਂਗੇ। ਉਹਨਾਂ ਦੇਸ਼ ਦੇ ਪ੍ਰਧਾਨ ਮੰਤਰੀ ਤੋਂ ਇਸ ਅੱਤਵਾਦੀ ਹਮਲੇ ਸੰਬੰਧੀ ਕਰੜੇ ਕਦਮ ਚੁੱਕਣ ਦੀ ਵੀ ਅਪੀਲ ਕੀਤੀ ਹੈ ਤਾਂ ਜੋ ਅੱਗੇ ਤੋਂ ਕੋਈ ਵੀ ਅਜਿਹੀ ਹਿੰਮਤ ਨਾ ਕਰ ਸਕੇ।
समराला की जामा मस्जिद में इमामत करता हूँ, नमाज पढ़ाता हूँ।
जो कश्मीर में कत्लेआम हुआ था, क्या कहना चाहते हो उसके बारे में?
जी। उसके बारे में हम हिंदुस्तानी ही नहीं बल्कि पूरी दुनिया इसकी मजम्मत करती है और ख़ास तौर से मुसलमान तो इसकी मजम्मत पूरी करता है और हमारे पंजाब वाले बिल्कुल मजम्मत करते हैं खुलकर, क्योंकि ये काम इतना गलत हुआ है, ये बहुत बड़ा हादसा है हमारे लिए। तो इसका पुरजोर हम मजम्मत करते हैं, मुखालफत करते हैं इसकी, और ऐसा आगे ना हो इसके लिए हम अपने सरकार से जो है दरख्वास्त करते हैं कि पूरा इंतज़ाम इसका किया जाए।
आज मस्जिद में तिरंगा भी लहराया गया है।
जी, तिरंगा तो हमारी एक शान है। तिरंगा तो हम हर वक्त लहराएंगे और लहराते रहेंगे इंशाअल्लाह, जब तक हमारी जान में जान है।
मतलब ये कि जो आतंकवादी जो हमला हुआ है, ये हिंदू मुसलमान भाईचारे को खत्म करने के लिए ये
जी। जी, बिल्कुल सही बात है। ये आपस में लड़ाने के लिए और आपसी भाईचारगी को ख़त्म करने के लिए ये काम किया गया है और ऐसा हम होने नहीं देंगे। हम बिल्कुल साथ साथ खड़े हैं, सभी के साथ में खड़े हुए हैं। और
जैसे कि पूरे देश में pakistan के खिलाफ नारेबाजी हो रही है, आप इसके बारे में क्या बोलोगे?
जी। बिल्कुल, हम भी उसी के साथ में हैं, साथ में खड़े हुए हैं सभी के, और हम भी इसकी मजम्मत करते हैं।
ਜੈ ਸ਼੍ਰੀ ਰਾਮ ਜੀ। ਮੈਂ ਰਮਨ ਵਡੇਰਾ, ਸ਼ਿਵ ਸੈਨਾ ਪੰਜਾਬ ਪ੍ਰਧਾਨ ਯੂਥ।
ਅੱਜ ਜੋ ਅਰਥੀ ਰੋਕੀ ਗਈ ਹੈ, ਕੀ ਕਹਿਣਾ ਚਾਹੁੰਦੇ?
ਅਸੀਂ pakistan ਦੀ ਘੋਰ ਨੋਟ ਤੇ ਨਿੰਦਿਆ ਕਰਦੇ ਹਾਂ ਕਿ ਜਿਹੜਾ ਇਹਨੇ ਘਿਨਾਉਣਾ ਕੰਮ ਕਰਾਇਆ, ਇਹ ਕਰਾਣੇ ਬੰਦ ਕਰੇ। ਇਹ ਸਾਡੇ ਨਾਲ ਸਿੱਧਾ ਮੱਥਾ ਲਾਵੇ ਜੀ। ਅਸੀਂ ਆਪਣੀਆਂ ਸਰਕਾਰਾਂ ਨੂੰ ਬੇਨਤੀ ਕਰਦੇ ਹਾਂ ਜੀ, ਸਾਨੂੰ ਭੇਜੇ ਬਾਰਡਰਾਂ ਤੇ, ਅਸੀਂ ਜਿੰਦਾ ਬੰਬ ਬਣ ਕੇ ਜਾਵਾਂਗੇ pakistan, ਇਹਨੇ ਧੱਜੀਆਂ ਉਡਾ ਕੇ ਆਵਾਂਗੇ। ਚਾਹੇ ਅਸੀਂ ਇਕੱਲੇ ਇਕੱਲੇ ਆ, ਫਿਰ ਵੀ ਨਹੀਂ ਅਸੀਂ ਡਰਦੇ। ਅਸੀਂ ਹਿੰਦੂ ਆ, ਮਰਨਾ ਨਹੀਂ ਪਸੰਦ ਕਰਦੇ, ਮਾਰਨਾ ਪਸੰਦ ਕਰਦੇ ਆ।
ਅੱਜ ਤੁਹਾਡੇ ਵੱਲੋਂ ਤਿਰੰਗਾ ਲਹਿਰਾਇਆ ਗਿਆ ਮਸਜਿਦ ਵਿੱਚ।
ਇਹ ਸਾਡੇ ਭਾਈਚਾਰਕ ਦੀ ਪ੍ਰਤੀਕ ਹੈ ਜੀ। ਤਿਰੰਗਾ ਸਰਬ ਸਾਂਝਾ ਜੀ, ਸਾਡੇ ਦੇਸ਼ ਦਾ ਨਿਸ਼ਾਨ ਹੈ ਜੀ। ਇਹ ਮਸਜਿਦ ਕੋਈ ਕਿਸੇ ਅਲੱਗ ਪੰਥ ਦੀ ਨਹੀਂ ਗੀ, ਸਾਡੀ ਸਾਰਿਆਂ ਦੀ ਆ। ਅਸੀਂ ਵੀ ਮਸਜਿਦ 'ਚ ਜਾਂਦੇ ਆ, ਉਹ ਸਾਡੇ ਹੀ ਭਾਈਚਾਰੇ 'ਚ ਆ। ਅਸੀਂ ਸਾਰਿਆਂ ਨੂੰ ਇਹੀ ਬੇਨਤੀ ਕਰਦੇ ਹਾਂ, ਭਾਈਚਾਰਕ ਸਾਂਝ ਨੂੰ ਕਾਇਮ ਰੱਖੋ। ਜਿਹੜੀ ਉਹਨਾਂ ਨੇ ਕਾਨੂੰਨੀ ਹਰਕਤ ਕੀਤੀ ਆ, ਉਹਦੀ ਸਾਡੀ ਜਿਹੜੀ ਸੈਂਟਰ ਸਰਕਾਰ ਆ ਉਹ ਜਵਾਬ ਦੇਵੇ। ਮੋਦੀ ਜੀ ਨੂੰ ਇੱਕੋ ਹੀ ਬੇਨਤੀ ਆ, ਉਹਨਾਂ ਦਾ ਹੁੱਕਾ ਪਾਣੀ ਬੰਦ ਕਰ ਦਿੱਤਾ ਜਾਵੇ। ਸਭ ਤੋਂ ਪਹਿਲਾਂ ਪਾਣੀ ਜਿਹੜਾ ਆਪਾਂ ਸਾਂਝ ਚੱਲਦੀ ਆ ਉਹ ਬੰਦ ਕੀਤਾ ਜਾਵੇ। ਜਿਹੜਾ ਵੀ ਵਪਾਰ ਆ, ਜਿਹੜੇ ਵੀ ਇੱਥੇ pakistan ਤੋਂ ਆਏ ਹੋਏ ਨੇ, ਉਹਨਾਂ ਦੇ ਵੀਜ਼ੇ ਵੀ ਕੈਂਸਲ ਕੀਤੇ ਜਾਣ। ਅਸੀਂ ਇਹੀ ਸਰਕਾਰ ਤੋਂ ਪੂਰੇ ਜ਼ੋਰ ਨਾਲ ਮੰਗ ਕਰਦੇ ਹਾਂ ਕਿ ਜਿਹੜੇ ਸਾਡੇ 28 ਪਰਿਵਾਰ ਦੇ ਬੱਚੇ ਸ਼ਹੀਦ ਹੋਏ ਨੇ, ਉਹਨਾਂ ਨੂੰ ਨਾਲੇ ਮੁਆਵਜ਼ਾ ਵੀ ਦਿੱਤਾ ਜਾਵੇ, ਉਹਨਾਂ ਦੇ ਘਰਾਂ 'ਚ ਨੌਕਰੀਆਂ ਵੀ ਦਿੱਤੀਆਂ ਜਾਣ, ਉਹਨਾਂ ਦੇ ਪਰਿਵਾਰ ਦਾ ਪਾਲਣ ਪੋਸ਼ਣ ਵੀ ਵਧੀਆ ਢੰਗ ਨਾਲ ਕੀਤਾ।